ਸੰਵਿਧਾਨ ਦੇ ਜਰੀਏ ਅੱਜ ਹਿੰਦੁਸਤਾਨ ਸਰਕਾਰ ਬਣੀ ਆ ਔਰ ਉਹਦੇ ਵਿੱਚ ਉਸ ਸੰਵਿਧਾਨ ਦੇ ਰਹੀਂ ਗ੍ਰਹਿ ਮੰਤਰੀ ਦੇ ਪਦ ਤੇ ਅਮਿਤ ਸ਼ਾ ਜੀ ਪਹੁੰਚੇ ਨੇ ਅੱਜ ਉਹਨਾਂ ਨੇ ਉਸ ਸੰਵਿਧਾਨ ਦੇ ਬਣਾਉਣ ਵਾਲੇ ਦੀ ਜਿਸ ਤਰੀਕੇ ਦੇ ਨਾਲ ਬੇਇੱਜ਼ਤੀ ਕੀਤੀ ਆ ਜਿਸ ਤਰੀਕੇ ਦੇ ਨਾਲ ਇਹਨੇ ਮਾੜੇ ਲਫ਼ਜ਼ ਉਹਨਾਂ ਲਈ ਵਰਤੇ ਨੇ ਅੱਜ ਅਸੀਂ ਉਹਨੂੰ ਪੂਰੀ ਤਨਦੇਈ ਦੇ ਨਾਲ ਉਹਦੀ ਨਿੰਦਾ ਕਰਦੇ ਆ ਉਹਨੂੰ ਕੰਡਮਨ ਕਰਦੇ ਆ ਔਰ ਅੱਜ ਦਾ ਜਿਹੜਾ ਪ੍ਰੋਟੈਸਟ ਮਾਰਚ ਆ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰੂਲਰ ਸ਼ਮਸ਼ੇਰ ਸਿੰਘ ਜੀ ਔਰ ਬਲਬੀਰ ਪੰਨੂ ਜੀ ਦੀ ਰਹਿਨਮਾਈ ਥਲੇ ਅੱਜ ਇਹ ਪ੍ਰੋਟੈਸਟ ਮਾਰਚ ਕੀਤਾ ਗਿਆ ਜਿਹਦੇ ਵਿੱਚ ਉੱਚੇ ਛੇ ਤੌਰ ਤੇ ਦੇਰਾ ਬਵਾਨਾਣਕ ਤੋਂ ਨਵੇਂ ਚੁਣੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਅੱਜ ਉਹ ਖਾਸ ਤੌਰ ਤੇ ਗੁਰਦਾਸਪੁਰ ਦੇ ਲੋਕਾਂ ਨੂੰ ਆਪਣੇ ਜਜ਼ਬਾਤ ਸਾਂਝੇ ਕਰਨ ਲਈ ਆਏ ਨੇ ਅਸੀਂ ਸਾਰੇ ਮਿਲ ਕੇ ਇੱਕ ਮੰਗ ਕਰਦੇ ਆ ਕਿ ਅਮਿਤ ਸ਼ਾਹ ਜੀ ਨੂੰ ਆਪਣੀ ਗਲਤੀ ਦੇ ਉੱਪਰ ਅਫਸੋਸ ਕਰਦੇ ਹੋਏ ਹਿੰਦੁਸਤਾਨ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਔਰ ਨਰਿੰਦਰ ਮੋਦੀ ਜੀ ਨੂੰ ਇਮੀਡੀਏਟਲੀ ਆ ਰਾਸ਼ਟਰਪਤੀ ਨੂੰ ਇਮੀਡੀਏਟਲੀ ਉਹਨਾਂ ਨੂੰ ਹੋਮ ਮਿਨਿਸਟਰ ਤੋਂ ਪਰਖਾਸਤ ਕਰਕੇ ਤੇ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੀਦਾ ਕਿ ਬਾਬਾ ਜੀ ਦਾ ਰੁਤਬਾ ਇਸ ਮੁਲਕ ਵਾਸਤੇ ਜਿੰਨਾ ਉੱਚਾ ਹੈਗਾ ਅੱਜ ਉਸ ਰੁਤਬੇ ਨੂੰ ਠੇਸ ਪਹੁੰਚੀ ਆ ਉਹਦਾ ਇੱਕੋ ਹੀ ਇਕੋ ਹੀ ਇਕੋਈ ਲਜਾਤ ਆ ਵੀ ਜੇ ਆਪਾਂ ਉਹਨਾਂ ਨੂੰ ਉਹਨਾਂ ਦੇ ਪੱਤ ਤੋਂ ਬਰਖਾਸਤ ਕਰੀਏ ਔਰ ਉਹ ਸਾਰੇ ਹਿੰਦੁਸਤਾਨ ਤੋਂ ਲੋਕਾਂ ਤੋਂ ਮਾਫੀ ਮੰਗੇ ਧੰਨਵਾਦ ਜਿਹੜੀ ਕੁਛ ਤੋਂ ਨਾ ਪਹਿਲਾਂ ਵੀਡੀਓ ਵਾਇਰਲ ਹੋਈ ਆ ਬੜੀ ਸ਼ਰਮਨਾਕ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਹੜੇ ਸੰਵਿਧਾਨ ਦੇ ਨਿਰਮਾਤਾ ਨੇ ਬਾਬਾ ਸਾਹਿਬ ਅੰਮਿਤਕਰ ਉਹਨਾਂ ਦੇ ਪ੍ਰਤੀ ਬੜੀ ਭੈੜੀ ਚਪਦਾਵਲੀ ਵਰਤੀ ਆ ਜਿਹਦੇ ਨਾਲ ਹਿੰਦੁਸਤਾਨੀਆਂ ਦਾ ਜਿਹੜਾ ਦਿਲ ਜਿਹੜਾ ਬਰਬੰਦ ਰਿਆ ਗਿਆ ਮੈਂ ਪੁਰਜੋਰ ਮੰਗ ਕਰਦਾ ਰਾਸ਼ਟਰਪਤੀ ਸਾਹਿਬ ਕੋ ਔਰ ਪ੍ਰਧਾਨ ਮੰਤਰੀ ਕੋ ਕਿ ਇਹਨੂੰ ਤੁਰੰਤ ਆਪਣੇ ਦੇ ਅਹੁਦੇ ਤੋਂ ਇਹਨੂੰ ਬਰਖਾਸਤ ਕਰਨਾ ਚਾਹੀਦਾ ਔਰ ਉਹਨੂੰ ਅਮੇਸ਼ਾਨ ਨੂੰ ਇਹਦੀ ਮਾਫੀ ਜੜੀਓ ਲੋਕਾਂ ਦੇ ਸਾਹਮਣੇ ਮੰਗਣੀ ਚਾਹੀਦੀ ਹੈ ਆਪਣੀ ਗਲਤੀ ਦਾ ਅਹਿਸਾਸ ਕਰਨਾ ਚਾਹੀਦਾ ਅਗਲੀ ਗੱਲ ਹੈ ਕਿ ਮੈਂ ਵੇਖਦਾ ਕਿ ਪਿਛਲੇ ਖਰੌਰੀ ਬਾਡ ਤੇ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਜਿਹੜੇ ਨੇ ਉਹ ਲਾ ਕੇ ਬੈਠੇ ਆ ਅਮਰੀਕਾ ਦੇ ਜਿਸ ਮੁਲਕ ਦਾ ਆਂਦਾਤਾ ਹੀ ਅੱਜ ਸੜਕਾਂ ਤੇ ਰੁਣ ਡਿਆ ਹੈ ਇਹਨਾਂ ਨੂੰ ਗੱਡੀ ਤੇ ਬਹਿਣ ਦਾ ਕੋਈ ਹੱਕ ਨਹੀਂ ਤਾਂ ਦੇਖ ਲਓ ਪਿੱਛੇ ਤਿੰਨ ਕਾਲੇ ਕਹਿਤੀ ਕਾਨੂੰਨ ਬਣੇ ਉਹਨਾਂ ਦਾ ਕੋਈ ਵੀ ਅਮਲ ਨਹੀਂ ਹੋਇਆ ਉਹ ਜਿਵੇਂ ਦੇ ਤੋਂ ਹੀ ਰਹੇ ਨੇ ਇਸ ਕਰਕੇ ਕਿਸਾਨਾਂ ਨੂੰ ਮੁੜ ਆਪਣੀਆਂ ਹੱਕੀ ਮੰਗਾਂ ਜਿਹੜੀ ਐਮ ਐਸ ਪੀ ਮੰਗਦੇ ਨੇ ਫਸਲਾਂ ਤੇ ਉਹ ਇਹਨਾਂ ਨੂੰ ਤੁਰੰਤ ਐਮ ਐਸ ਪੀ ਜਿਹੜੀ ਜ਼ਿੰਮੇਦਾਰਾਂ ਨੂੰ ਦੇਣੀ ਚਾਹੀਦੀ ਚਾਹੀਦੀ ਆ ਔਰ ਕਿਸਾਨਾਂ ਨੂੰ ਧਰਨੇ ਚੋਂ ਉਟਾਉਣਾ ਚਾਹੀਦਾ ਬੋੜੀ ਅੱਜ ਤਰਸਜੋਗ ਹਾਲਤ ਹੋਈ ਪਈ ਆ ਡੱਲੇਵਾਲ ਸਾਹਿਬ ਦੀ ਇਸ ਕਰਕੇ ਦੇਸ਼ ਵਿਦੇਸ਼ ਚ ਜਿਹੜੇ ਰਹਿੰਦੇ ਲੋਕ ਨੇ ਉਹ ਸਾਰਾ ਕੁਝ ਦੇਖ ਰਹੇ ਨੇ ਇਸ ਕਰਕੇ ਇਹਨਾਂ ਨੂੰ ਇਹਦਾ ਤਾਂ ਗੌਰ ਕਰਨਾ ਚਾਹੀਦਾ ਔਰ ਤੁਰੰਤ ਕੰਮਲ ਕਰਨਾ ਚਾਹੀਦਾ